ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਇਸ ਵਕਤ ਖਰੜ ਦੇ ਵਿੱਚ ਕਾਫੀ ਤੇਜ਼ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਇਲਾਕਾ ਕਿਹੜਾ, ਕਿ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਫਿਲਹਾਲ ਤੁਹਾਨੂੰ ਤਸਵੀਰਾਂ ਖਰੜ ਦੀਆਂ ਵਿਖਾਉਂਦੇ ਹਾਂ। ਇਹ ਤਸਵੀਰਾਂ ਤੁਹਾਨੂੰ ਖਰੜ ਦੀਆਂ ਦਿਖਾ ਰਹੇ ਹਾਂ। ਦਾ ਬੈਲੋਜ਼ੋਇਨ ਵਾਫਲ ਕੋ ਦੇ ਕੋਲ ਖੜ੍ਹੇ ਹਾਂ, ਜਿੱਥੇ ਕਿ ਫਿਟ ਖਿੱਟ ਜਿਮ ਤੇ ਨਾਲ ਹੀ ਹੋਰ ਕਾਫੀ ਜਿਹੜੇ ਰੈਸਟੋਰੈਂਟ ਹੈ, ਅਮਾਇਰਾ ਅੰਬੀਰੀਓ, ਤੇ ਜਿੱਥੇ ਅੱਜ ਹੁਣ ਇਸ ਵਕਤ ਤਕਰੀਬਨ 11 ਵਜੇ ਤੋਂ ਲੈ ਕੇ 11:30 ਕੁ ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਤੇ ਕਾਫੀ ਤੇਜ਼ ਬਾਰਿਸ਼ ਜਿਹੜੀ ਅੱਜ ਖਰੜ ਦੇ ਵਿੱਚ ਹੋਈ ਹੈ। ਬਾਰਿਸ਼ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਖਰੜ ਦੇ ਵਿੱਚ 15 ਕੁ ਮਿੰਟ ਬਾਰਿਸ਼ ਹੁੰਦੀ ਹੈ ਤੇ ਖਰੜ ਦੇ ਹਾਲਾਤ ਕਿਵੇਂ ਦੇ ਹੋ ਜਾਂਦੇ ਨੇ। ਫਿਲਹਾਲ ਤੁਹਾਨੂੰ ਆਹ ਦਿਖਾਉਂਦੇ ਆ, ਸੀਵਰੇਜ ਦਾ ਜਿਹੜਾ ਮੇਨ ਹੋਲ ਬਣਿਆ ਹੋਇਆ, ਇਸ ਤੋਂ ਵੀ ਜਿਹੜਾ ਪਾਣੀ ਬਾਹਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਤੇ ਪਾਣੀ ਹਮੇਸ਼ਾ ਆਪਣਾ ਰਸਤਾ ਆਪ ਬਣਾ ਲੈਂਦਾ ਹੈ। ਤੇ ਆਹ ਦੇਖੋ, ਕੁਝ ਹੀ ਦੇਰ ਤਕਰੀਬਨ 15 ਕੁ ਮਿੰਟ ਜਿਹੜੀ ਹੈ ਬਾਰਿਸ਼ ਹੋਈ ਹੈ ਤੇ ਜਿਹੜਾ ਇਹ STP point ਲੱਗਦਾ ਮੈਨੂੰ ਬਣਿਆ ਹੋਇਆ ਸੀਵਰੇਜ ਦਾ ਜਾਂ ਗੰਦਾ ਪਾਣੀ ਦਾ ਬਣਿਆ ਹੋਇਆ ਟੈਂਕਰ, ਇਹਦੇ 'ਚ ਸਾਰਾ ਪਾਣੀ ਹੈ ਜਿਹੜਾ ਉਹ ਬਾਹਰ ਸੜਕ ਵੱਲ ਨੂੰ ਜਾ ਰਿਹਾ ਹੈ ਤੇ ਸੜਕ ਤੇ ਜਿਹੜੀਆਂ ਗੱਡੀਆਂ ਆ ਰਹੀਆਂ ਉਹ ਸਾਰੀਆਂ ਸੀਵਰੇਜ ਦੇ ਇਹ ਜਿਹੜਾ ਪਾਣੀ ਬਾਹਰ ਸੜਕ ਤੇ ਜਾ ਰਿਹਾ ਤੇ ਉਹ ਪਾਣੀ ਦੇ ਕਰਕੇ ਹੀ ਜਿਹੜੀਆਂ ਸੜਕ ਤੇ ਪਾਣੀ ਖੜ੍ਹਾ ਹੋ ਰਿਹਾ ਤੇ ਸੜਕ ਤੁਹਾਡੇ ਸਾਹਮਣੇ ਪਤਾ ਹੀ ਹੈ ਕਿ ਜਦੋਂ ਵੀ ਬਰਸਾਤ ਹੁੰਦੀ ਹੈ ਤੇ ਸੜਕਾਂ ਲਬਾ ਲਬ ਪਾਣੀ ਦੇ ਨਾਲ ਭਰ ਜਾਂਦੀਆਂ ਤੇ ਜਲਦੀ ਸੜਕਾਂ ਟੁੱਟ ਜਾਂਦੀਆਂ। ਫਿਲਹਾਲ ਜੋ ਇਸ ਦਾ ਲੈਵਲ ਹੈ ਉਹ ਬਿਲਕੁਲ ਸੜਕ ਵੱਲ ਦੀ ਕੀਤਾ ਹੋਇਆ ਹੈ ਤੇ ਜਦੋਂ 15 ਕੁ ਮਿੰਟ ਤਕਰੀਬਨ ਬਰਸਾਤ ਹੋਈ ਹੈ ਤੇ 15 ਮਿੰਟ ਤੋਂ ਬਾਅਦ ਹੀ ਪੂਰੀ ਤਰ੍ਹਾਂ ਪਾਣੀ ਜਿਹੜਾ ਹੈ ਉਹ ਬਾਹਰ ਆ ਰਿਹਾ ਹੈ। ਤੇ ਰੌਣਕਾਂ ਤਾਂ ਖਰੜ ਦੇ ਵਿੱਚ ਵੱਖਰੀਆਂ ਹੀ ਹੁੰਦੀਆਂ ਤੇ ਲਗਾਤਾਰ ਰੌਣਕਾਂ ਖਰੜ ਦੇ ਵਿੱਚ ਵਧ ਹੀ ਰਹੀਆਂ, ਕਿਉਂਕਿ ਇੱਥੋਂ ਬਾਹਰ ਦੇ ਲੋਕ ਜਿਹੜੇ ਆ ਖਰੜ ਦੇ ਵਿੱਚ ਬਹੁਤ ਜ਼ਿਆਦਾ ਵਸ ਚੁੱਕੇ ਆ। ਤੇ ਉਹ 89 99 ਜਿਹੜਾ ਉਹ ਵੀ ਸ਼ੇਕ ਵਾਲਾ ਨੀਚੇ ਗਿਰਿਆ ਹੋਇਆ, ਥੋੜ੍ਹੀ ਬਹੁਤੀ ਹਨੇਰੀ ਵੀ ਚੱਲੀ, ਜਿਸ ਕਰਕੇ ਖਰੜ ਦੇ ਹਾਲਾਤ ਇੰਜ ਹੋਏ ਪਏ ਨੇ। ਤੇ ਹਜੇ ਵੀ ਬਿਜਲੀ ਬਿਲਕੁਲ ਲਸ਼ਕ ਰਹੀ ਹੈ ਤੇ ਲੱਗਦਾ ਹੈ ਕਿ ਫੇਰ ਤੋਂ ਬਾਰਿਸ਼ ਆ ਸਕਦੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ, ਜਾਂ ਫਿਰ ਬਿਲਕੁਲ ਗਰਮੀ ਵਾਲਾ ਹੀ ਮੌਸਮ ਹੈ ਤੇ ਏਸੀ ਚਲਾ ਕੇ ਤੁਸੀਂ ਸੁੱਤੇ ਪਏ ਹੋ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ ਜੀ।